ਅਸੀਂ ਇਹ ਵੀ ਗੱਲ ਸੁਣੀ ਹੈ ਜੀ ਵੀ ਤੁਹਾਨੂੰ ਸਾਢੇ ਬਾਈ ਸਾਲ ਹੋ ਗਏ ਜੀ ਮਤਲਬ ਇਹ ਕੰਮ ਕਰਦਿਆਂ ਨੂੰ ਆਸਟ੍ਰੇਲੀਆ 'ਚ ਜਿਹੜੇ ਅਹ, ਇੱਥੇ ਹਾਂ ਸਟੂਡੈਂਟ ਵੀਜ਼ੇ ਤੁਸੀਂ ਬਾਹਰ ਭੇਜਦੇ ਹੈਗੇ ਆ, ਤੇ ਕਹਿੰਦੇ ਵੀ ਤੁਸੀਂ ਅੱਜ ਤੱਕ ਠੱਗੀ ਨਹੀਂ ਮਾਰੀ, ਇੱਕ ਰੁਪਈਆ ਨਹੀਂ ਖਾਧਾ ਕਿਸੇ ਦਾ ਜੀ।
ਹਾਂਜੀ, ਸਟੂਡੈਂਟ ਵੀਜ਼ਾ ਤੇ। ਹਾਂਜੀ।
ਲੋਕ ਇੱਥੇ ਪੰਜਾਹ ਪੰਜਾਹ ਲੱਖ ਰੁਪਈਆ ਖਾਈ ਜਾਂਦੇ ਆ।
ਨਹੀਂ ਜੀ ਨਹੀਂ, ਆਪਾਂ ਦੇਖੋ ਜੀ, ਅਸੀਂ ਸ਼ੁਰੂ ਤੋਂ ਹੀ ਬਹੁਤ ਇਮਾਨਦਾਰੀ ਨਾਲ ਕੰਮ ਕੀਤਾ।
ਜੀ।
ਅਸੀਂ ਬੱਚੇ ਤੋਂ ਇਕੱਲੀ ਸ਼ੁਰੂ ਤੋਂ ਐਮਬੈਸੀ ਫੀਸ ਹੀ ਲੈਂਦੇ ਹਾਂ।
ਜੀ।
ਉਸ ਤੋਂ ਬਾਅਦ ਵਿੱਚ ਬਾਕੀ ਪੈਸੇ ਹੁੰਦੇ ਆ ਜਿਹੜੇ ਉਹਦੇ ਬੱਚੇ ਦੇ ਟਿਊਸ਼ਨ ਫੀਸ ਦੇ, ਚਾਹੇ ਇੰਸ਼ੋਰੈਂਸ ਦੇ ਆ, ਉਹ ਸਾਰੇ ਪੈਸੇ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਚ ਲੈਂਦੇ ਹਾਂ।
ਜੀ। ਜੀ।
ਅੰਬੈਸੀ ਫੀਸ ਬੱਚੇ ਨੂੰ ਅਸੀਂ ਪਹਿਲਾਂ ਕਹਿ ਦਈਦਾ ਵੀ ਭਾਈ ਉਹ ਸਾਡੀ ਜੇਬ 'ਚ ਨਹੀਂ ਆਣੀ, ਉਹ ਤਾਂ ਅੰਬੈਸੀ ਨੂੰ ਜਾਣੀ ਆ।
ਜੀ। ਜੀ।
ਵੀਜ਼ਾ ਆਵੇ ਜਾਂ ਨਾ ਆਵੇ, ਉਹ ਮੁੜਨੀ ਨਹੀਂ ਹੁੰਦੀ ਇਕੱਲੇ ਵੀ।
ਜੀ।
ਸਾਡੇ ਕੋਲੇ ਕੋਈ ਵੀ ਫਾਈਲ ਲਵਾਓ, ਇਕੱਲੇ ਐਮਬੈਸੀ ਫੀਸ ਦਾ ਨੁਕਸਾਨ ਆ। ਉਸ ਤੋਂ ਬਿਨਾਂ ਬਾਕੀ ਜਿੰਨੇ ਵੀ ਡਾਕੂਮੈਂਟ ਅਸੀਂ ਲਾਉਣੇ ਆ, ਠੀਕ ਹੈ, ਉਹ ਸਾਰੇ ਬਹੁਤ ਵਧੀਆ ਇੱਕ ਨੰਬਰ 'ਚ ਸਾਰੇ ਰੈਡੀ ਹੁੰਦੇ ਆ, ਪ੍ਰੋਪਰ ਵੈਰੀਫਾਈਡ ਹੁੰਦੇ ਡਾਕੂਮੈਂਟ, ਠੀਕ ਆ।
ਜੀ। ਜੀ।
ਹਰ ਚੀਜ਼, ਚਾਹੇ ਉਹ ਫੰਡਿੰਗ ਆ, ਚਾਹੇ ਇੰਸ਼ੋਰੈਂਸ ਆ, ਅਸੀਂ ਪੈਸਾ ਲਾ ਕੇ ਫਿਰ ਅਗਲੇ ਤੋਂ ਕਮਾਈਦੇ ਆ। ਅਸੀਂ ਕੋਈ ਠੱਗੀ ਧੋਖੇ ਵਾਲਾ ਸਾਡੇ ਆਫਿਸ 'ਚ ਕੋਈ ਕੰਮ ਨਹੀਂ ਹੈਗਾ ਗਾ।
ਸਰ, ਤੁਸੀਂ ਇੰਨਾ ਟਾਈਮ ਕਿੱਥੇ ਸੀਗੇ ਜੀ? ਤੁਸੀਂ ਸਾਢੇ ਬਾਈ ਸਾਲਾਂ ਬਾਅਦ ਮਤਲਬ ਤੁਸੀਂ ਦਿਖਾਈ ਦੇ ਰਹੇ ਹੋ। ਤੁਹਾਡੀ ਕੋਈ ਮਤਲਬ ਵੀਡੀਓ ਨਹੀਂ ਦੇਖੀ, ਤੁਸੀਂ ਆਪਦੀ ਪ੍ਰਮੋਸ਼ਨ ਨਹੀਂ ਕੀਤੀ, ਨਹੀਂ ਤਾਂ ਪ੍ਰਮੋਸ਼ਨਾਂ ਤੇ ਲੋਕ ਲੱਖਾਂ ਰੁਪਇਆ ਲਾ ਲੈਂਦੇ ਆ ਜੀ।
ਮੈਂ ਦੇਖੋ ਸ਼ੁਰੂ ਤੋਂ ਹੀ ਬੀ ਟੂ ਬੀ ਕਰਦਾ ਆ ਰਿਹਾ ਵਾ, ਜਿਹਦੇ ਵਿੱਚ ਜਿਹਨੂੰ ਮਤਲਬ ਜਿਵੇਂ ਕਹਿ ਲਈਏ ਆਪਾਂ ਵੀ ਇਕੱਲੇ ਏਜੰਟਸ ਤੋਂ ਫਾਈਲਸ ਚੱਕਦੇ ਸੀ ਅਸੀਂ।
ਜੀ।
ਹੁਣ ਪਿਛਲੇ ਛੇ ਕੁ ਮਹੀਨੇ ਤੋਂ ਅਸੀਂ ਬੀ ਟੂ ਸੀ 'ਚ ਐਂਟਰ ਹੋਏ ਹਾਂ, ਮਤਲਬ ਕਲਾਇੰਟ ਤੋਂ ਫਾਈਲਿੰਗ ਸਟਾਰਟ ਕੀਤੀ ਅਸੀਂ।
ਜੀ।
ਹੁਣ ਡਾਇਰੈਕਟ ਕਲਾਇੰਟ ਡੀਲ ਕਰਨਾ ਸ਼ੁਰੂ ਕਰ ਦਿੱਤਾ ਅਸੀਂ।
ਜੀ।
ਸੋ ਇਸ ਕਰਕੇ ਅਸੀਂ ਅੱਜ ਤੱਕ ਕੋਈ ਵੀ ਐਡਵਰਟਾਈਜ਼ਮੈਂਟ ਨਹੀਂ ਕੀਤੀ, ਅੱਜ ਤੱਕ ਸਿੰਗਲ ਪੈਨੀ ਦੀ ਐਡ ਨਹੀਂ ਪਾਈ ਕਦੇ ਵੀ ਅਸੀਂ।
ਜੀ।
ਕਦੇ ਕੋਈ ਐਡਵਰਟਾਈਜ਼ਮੈਂਟ, ਚਾਹੇ ਉਹ ਸੋਸ਼ਲ ਮੀਡੀਆ ਨੂੰ ਲੈ ਕੇ ਹੋਵੇ, ਚਾਹੇ ਉਹ ਬੋਰਡ ਹੋਣ ਕੋਈ, ਅਸੀਂ ਕਦੇ ਕੋਈ ਐਡਵਰਟਾਈਜ਼ਮੈਂਟ ਨਹੀਂ ਕੀਤੀ ਗਈ ਹੈ।
ਜੀ। ਜੀ। ਸਰ, ਇੱਕ ਪਲੱਸ ਟੂ ਤੋਂ ਬਾਅਦ ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਜੀ, ਕਈਆਂ ਦਾ ਗੈਪ ਹੈ, ਕਈਆਂ ਨੇ ਆਈਲੈਟਸ ਕੀਤਾ ਹੈ, ਤੇ ਉਹਦੇ ਬਾਰੇ ਸਾਨੂੰ ਤੁਸੀਂ ਡਿਟੇਲ ਸਾਰੀ ਗੱਲ ਦੱਸੋ ਜੀ।
ਹਾਂਜੀ, ਪਲੱਸ ਟੂ ਵਾਲਾ ਸਰ ਬੱਚਾ ਚੌਵੀ ਪਾਸ ਆਊਟ ਆ ਜਿਹੜਾ, ਉਹਦੀ ਫਾਈਲ ਹੁਣ ਜੁਲਾਈ ਇਨਟੇਕ 'ਚ ਤੇ ਸਤੰਬਰ ਇਨਟੇਕ 'ਚ ਪੈ ਸਕਦੀ ਹੈ।
ਜੀ। ਜੀ।
ਉਸ ਤੋਂ ਬਾਅਦ ਵਿੱਚ ਜਿਹੜਾ ਬੱਚਾ ਗ੍ਰੈਜੂਏਸ਼ਨ ਵਾਲਾ ਵਾ, ਗ੍ਰੈਜੂਏਸ਼ਨ ਵਾਲਾ ਬੱਚਾ ਜਿਹੜਾ ਉਹਦੇ 'ਚ ਦੋ ਚਾਰ ਸਾਲ ਦਾ ਉਹਨੇ ਕੋਈ ਜਦੋਂ ਦੋ ਹਜ਼ਾਰ ਇੱਕੀ 'ਚ, ਵੀਹ 'ਚ ਜਾਂ ਬਾਈ 'ਚ ਗ੍ਰੈਜੂਏਸ਼ਨ ਕੀਤੀ ਹੋਈ ਕਿਸੇ ਵੀ ਫੀਲਡ 'ਚ, ਉਹ ਬੱਚਾ ਜਾ ਸਕਦਾ ਵਾ।
ਜੀ। ਜੀ।
ਉਸ ਤੋਂ ਬਾਅਦ ਜੇ ਕਿਸੇ ਬੱਚੇ ਨੇ ਇੰਡੀਆ ਦੇ ਵਿੱਚ ਮਾਸਟਰ ਡਿਗਰੀ ਕੀਤੀ ਹੋਈ ਆ, ਠੀਕ ਹੈ, ਔਰ ਉਹ ਕਿਤੇ ਜੌਬ ਕਰ ਰਿਹਾ ਜਾਂ ਬਿਜ਼ਨਸ ਕਰ ਰਹੇ ਆ, ਆਪਣੀ ਫੈਮਿਲੀ ਦੇ ਨਾਲ ਸਟੂਡੈਂਟ ਵੀਜ਼ਾ 'ਤੇ ਜਾਣਾ ਚਾਹੁੰਦੇ ਆ, ਉਹ ਬੱਚੇ ਵੀ ਜਾ ਸਕਦੇ ਆ।
ਜੀ। ਜੀ।
ਹੁਣ ਜੇ ਆਪਾਂ ਪਲੱਸ ਟੂ ਵਾਲੇ ਬੱਚੇ ਦੀ ਆਇਲਸ ਪੀ ਟੀ ਦੀ ਗੱਲ ਕਰੀਏ ਤਾਂ ਪਲੱਸ ਟੂ ਵਾਲਾ ਦੋ ਹਜ਼ਾਰ ਚੌਵੀ ਪਾਸ ਆਊਟ ਬੱਚਾ ਜਿਹੜਾ, ਉਹਦੇ ਸਾਢੇ ਪੰਜ ਈਚ ਓਵਰਆਲ ਛੇ ਬੈਂਡ ਹੋਣੇ ਚਾਹੀਦੇ ਆ, ਚਾਹੇ ਉਹ ਆਇਲਸ ਚੋਂ ਆ, ਚਾਹੇ ਪੀ ਟੀ ਚੋਂ ਆ, ਚਾਹੇ ਟੋਫਲ ਚੋਂ ਆ।
ਜੀ। ਜੀ।
ਇਹ centre base IELTS P T TOEFL ਚਾਹੀਦਾ, ਹੋਮ ਬੇਸਡ ਵਾਲਾ ਨਹੀਂ ਚੱਲਦਾ।
ਜੀ। ਜੀ।
ਉਸ ਤੋਂ ਬਾਅਦ 'ਚ ਜੇ ਗ੍ਰੈਜੂਏਸ਼ਨ ਵਾਲੇ ਬੱਚੇ ਦੀ ਗੱਲ ਕਰ ਲਈਏ ਤਾਂ ਗ੍ਰੈਜੂਏਸ਼ਨ ਸਿਕਸ ਈਚ ਸਾਢੇ ਛੇ ਆਇਲਸ ਪੀ ਟੀ ਟੋਫਲ। ਔਰ ਮਾਸਟਰ ਡਿਗਰੀ ਵਾਲਾ ਬੱਚਾ ਵਾ ਜਿਹੜਾ, ਮਾਸਟਰ ਡਿਗਰੀ ਵਾਲਾ ਬੱਚਾ ਜਿਹੜਾ ਬਿਜ਼ਨਸ ਔਰ I T field ਦਾ ਹੈ, ਉਹਦੇ ਸਿਕਸ ਈਚ ਸਾਢੇ ਛੇ ਚਾਹੀਦੇ ਆ।
ਜੀ।
ਜੇ ਬੱਚਾ ਕਿਸੇ ਮੈਡੀਕਲ ਫੀਲਡ ਨਾਲ ਰਿਲੇਟਡ ਆ, ਤਾਂ ਉਹਦੇ ਜਿਹੜੇ ਹੈਗੇ, ਜੇ ਉਹ ਨਰਸਿੰਗ ਲਈ ਜਾਂ ਅਰਲੀ ਚਾਈਲਡਹੁੱਡ ਜਾਂ ਟੀਚਿੰਗ ਲਈ ਜਾਣਾ ਚਾਹੁੰਦਾ ਤਾਂ ਉਹਦੇ ਸੈਵਨ ਈਚ ਚਾਹੀਦੇ ਆ। ਮਾਸਟਰ ਆਫ ਰਿਸਰਚ ਪ੍ਰੋਗਰਾਮ ਲਈ ਬੱਚਾ ਜਾ ਸਕਦਾ ਵਾ, ਵਿਦ ਫੈਮਿਲੀ ਜਾ ਸਕਦਾ ਵਾ।
ਜੀ ਜੀ ਉੱਥੇ ਜਾ ਕੇ ਉਹਨੂੰ ਸਟੱਡੀ ਕਰਨੀ ਪੈਣੀ ਹੈ ਜੀ।
ਦੇਖੋ, ਸਟੱਡੀ ਸਾਰੇ ਬੱਚਿਆਂ ਨੂੰ ਹੀ ਕਰਨੀ ਪੈਣੀ ਹੈ, ਚਾਹੇ ਪਲੱਸ ਟੂ ਵਾਲਾ, ਚਾਹੇ ਉਹ ਗ੍ਰੈਜੂਏਸ਼ਨ ਵਾਲਾ, ਚਾਹੇ ਉਹਨੇ ਮਾਸਟਰ ਕੀਤੀ ਹੋਈ ਆ, ਸਟੱਡੀ ਤੋਂ ਕੁਛ ਵੀ ਕੀਤਾ ਹੋਇਆ।
ਜੀ। ਚਾਹੇ ਉਹਨੇ ਆਈਲੈਟਸ ਕੀਤੀ, ਕੁਝ ਵੀ ਕੀਤਾ ਜੀ। ਜੀ
ਦੇਖੋ, ਸਟੱਡੀ ਤੋਂ ਬਿਨਾਂ ਬੱਚੇ ਦਾ ਗੁਜ਼ਾਰਾ ਨਹੀਂ, ਉਹਨੂੰ ਪੀ ਆਰ ਨਹੀਂ ਹੋਣੀ ਗੀ।
ਜੀ।
ਠੀਕ ਹੈ, ਬਹੁਤ ਸਾਰੇ ਬੱਚੇ ਹੁਣ ਇੱਥੋਂ ਜਾਂਦੇ ਆ, ਜਾ ਕੇ ਉੱਥੇ ਸਟੱਡੀ ਛੱਡ ਦਿੰਦੇ ਆ, ਜਿਹੜੀ ਅਸੀਂ ਵਧੀਆ ਕਾਲਜ ਯੂਨੀਵਰਸਿਟੀ ਲੈ ਕੇ ਦਿੰਦੇ ਆ।
ਜੀ। ਜੀ।
ਉੱਥੇ ਜਾ ਕੇ ਉਹ ਪ੍ਰਾਈਵੇਟ ਕਾਲਜਾਂ 'ਚ ਚਲੇ ਜਾਂਦੇ ਆ, ਦੇਸੀ ਕਾਲਜ ਜਿਹਨਾਂ ਨੂੰ ਕਹਿ ਲੈਂਦੇ ਆ।
ਜੀ।
ਅਸੀਂ ਇੱਥੋਂ ਵੀ ਜਿਹੜਾ ਵੀਜ਼ਾ ਪਾਉਂਦੇ, ਉਹ ਵੀ ਵਧੀਆ ਕਾਲਜ ਯੂਨੀਵਰਸਿਟੀ ਲੈ ਕੇ ਦਿੰਦੇ ਹਾਂ ਬੱਚੇ ਨੂੰ, ਵੀ ਕੱਲ੍ਹ ਨੂੰ ਉਹ ਬੰਦ ਨਾ ਹੋਵੇ ਕਾਲਜ ਯੂਨੀਵਰਸਿਟੀ, ਜਿਹੜੇ ਸਰਕਾਰੀ ਆ ਉਹੀ ਲੈ ਕੇ ਦਿੰਦੇ ਆ।
ਜੀ।
ਕਈ ਹੁਣ ਏਜੰਟਸ ਜਿਹੜੇ ਆ ਉਹ ਕਹੀ ਜਾਂਦੇ ਬਾਈ ਪਾਸ ਆਊਟ ਬੱਚੇ ਦੀ ਵੀਜ਼ਾ ਆਪਾਂ ਆ ਜਾਊਗਾ, ਤੇਈ ਪਾਸ ਆਊਟ ਵੀ ਚੱਕ ਲਾਂਗੇ। ਅਸੀਂ ਨਹੀਂ ਚੱਕ ਸਕਦੇ, ਕਿਉਂਕਿ ਉਹ ਪ੍ਰਾਈਵੇਟ ਦੇਸੀ ਕਾਲਜਾਂ 'ਚ ਪਾ ਰਹੇ ਆ, ਜਿਹਦੇ ਵਿੱਚ ਜੇ ਮੰਨ ਲਓ ਸੌ ਫਾਈਲ ਪਾਈ ਆ ਤੇ ਵਿੱਚੋਂ ਪੰਜ ਚਾਰ ਵੀਜ਼ੇ ਆਉਣਗੇ, ਉਹੀ ਬਸ ਵੀਹ ਤੀਹ ਹਜ਼ਾਰ ਦੀ ਠੱਗੀ ਆ ਉਹਨਾਂ ਦੀ, ਹੋਰ ਕੁਛ ਨਹੀਂ ਹੈਗਾ ਗਾ।
ਓਕੇ ਜੀ। ਮਤਲਬ ਤੁਸੀਂ ਜੀ। ਮਤਲਬ ਤੁਸੀਂ ਉਹਨਾਂ ਨੂੰ ਜੇਬਾਂ ਨਹੀਂ ਭਰਦੇ ਜੀ।
ਨਾ, ਆਪਣਾ ਇੱਦਾਂ ਦਾ ਕੋਈ ਸਿਸਟਮ ਨਹੀਂ ਹੈ ਜੀ ਵੀ ਅਸੀਂ ਸਾਨੂੰ ਸ ਇਮਾਨਦਾਰੀ ਨਾਲ ਕਮਾਵਾਂਗੇ। ਅਸੀਂ ਜਿਹੜਾ ਵੀ ਫਾਈਲ ਲਾਵਾਂਗੇ ਉਹ ਚੰਗੇ ਕਾਲਜ ਯੂਨੀਵਰਸਿਟੀ 'ਚ ਲਾਵਾਂਗੇ, ਠੀਕ ਹੈ, ਪੈਸੇ ਲਵਾਂਗੇ ਵੀਜ਼ਾ ਲੱਗਣ ਤੋਂ ਬਾਅਦ 'ਚ।
ਜੀ। ਜੀ। ਦੋਸਤੋ, ਸਤਿ ਸ਼੍ਰੀ ਅਕਾਲ ਜੀ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਦੋਸਤੋ, ਅਸੀਂ ਅੱਜ ਮੋਗੇ ਪਹੁੰਚੇ ਹੋਏ ਹਾਂ, ਜਿਹੜੀ ਬਾਈ ਜੀ ਪੂਰੀ ਐਜੂਕੇਸ਼ਨ ਐਮੀਗ੍ਰੇਸ਼ਨ ਸਰਵਿਸ ਬਾਈ ਜੀ ਜਿਹੜੇ ਹੈਗੇ ਆ, ਇਹਨਾਂ ਦਾ ਫਾਰਮ ਦਾ ਨਾਂ ਹੈ, ਤੇ ਜਗਦੀਪ ਪੁਰੀ ਜੀ ਨਾਲ ਅਸੀਂ ਅੱਜ ਗੱਲਾਂ ਬਾਤਾਂ ਕਰਾਂਗੇ। ਇਹ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਜੀ, ਉਹ ਅਸੀਂ ਜਿਹੜੇ ਬੱਚੇ ਆਪਣੇ ਆਸਟ੍ਰੇਲੀਆ ਜਾਣਾ ਚਾਹੁੰਦੇ ਆ, ਮਾਪੇ ਆਪਣੇ ਬੱਚਿਆਂ ਦਾ ਭਵਿੱਖ ਬਣਾਉਣ ਲਈ ਆਪਣੇ ਬੱਚਿਆਂ ਨੂੰ ਆਸਟ੍ਰੇਲੀਆ ਭੇਜ ਰਹੇ ਆ, ਅਸੀਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦੇ ਹਾਂ, ਜਿਹੜੀ ਪੁਰੀ ਸਾਹਿਬ ਹੈ, ਇਹਨਾਂ ਨੂੰ ਬਾਈ ਸਾਲ ਤੋਂ ਉੱਪਰ ਇਸ ਕੰਮ ਦੇ ਵਿੱਚ ਹੋ ਗਏ ਜੀ, ਤੇ ਬਹੁਤ ਵਧੀਆ ਸਾਫ ਸੁਥਰਾ ਕੰਮ ਹੈ। ਤੇ ਸਰ, ਆਪਾਂ ਇਹ ਗੱਲਬਾਤ ਸ਼ੁਰੂ ਕਰਦੇ ਹਾਂ। ਤੁਹਾਨੂੰ ਇਹ ਜਿਹੜਾ ਕੰਮ ਕਰਦਿਆਂ ਨੂੰ ਬਾਈ ਸਾਲ ਹੋਏ ਹੈ ਜੀ, ਤੇ ਇਹਦੇ ਬਾਰੇ ਸਾਨੂੰ ਤੁਸੀਂ ਪਹਿਲਾਂ ਜ਼ਰੂਰ ਚਾਨਣਾ ਪਾਓ ਜੀ।
ਹਾਂਜੀ।
ਤੁਸੀਂ ਇੰਨਾ ਟਾਈਮ ਪਾਸੇ ਰਹੇ ਹੋ ਕਿਉਂਕਿ ਕੋਈ ਤੁਹਾਡੀ ਪ੍ਰਮੋਸ਼ਨ ਨਹੀਂ ਦੇਖੀ ਜਾਂ ਤੁਸੀਂ ਮੀਡੀਆ, ਸੋਸ਼ਲ ਮੀਡੀਆ 'ਚ ਨਹੀਂ ਆਏ ਜੀ, ਇਹਦਾ ਵੱਡਾ ਕਾਰਨ ਕੀ ਰਿਹਾ?
ਜੀ ਜੀ ਜੀ। ਅਸਲ ਦੇ ਵਿੱਚ ਜੀ ਪਹਿਲਾਂ ਸ਼ੁਰੂ ਤੋਂ ਹੀ ਅਸੀਂ ਨਾ ਬੀ ਟੂ ਬੀ ਕਰਦੇ ਸੀਗੇ। ਬੀ ਟੂ ਬੀ ਦਾ ਮਤਲਬ ਵੀ ਅਸੀਂ ਇਕੱਲੇ ਏਜੰਟਸ ਤੋਂ ਫਾਈਲਿੰਗ ਫੜਦੇ ਸੀਗੇ, ਤੋ ਸਾਡੇ ਕੋਲੇ ਫਾਈਲਿੰਗ ਬਹੁਤ ਹੋ ਜਾਂਦੀ ਸੀਗੀ।
ਜੀ। ਜੀ।
ਸੋ ਹੁਣ ਅਸੀਂ ਪਿਛਲੇ ਛੇ ਕੁ ਮਹੀਨੇ ਤੋਂ ਇਹ ਸੋਚਿਆ ਵਾ ਵੀ ਅਸੀਂ ਕਲਾਇੰਟਸ ਨੂੰ ਵੀ ਸਰਵਿਸ ਪ੍ਰਦਾਨ ਕਰਾਂਗੇ, ਜਿਹੜਾ ਡਾਇਰੈਕਟ ਕਲਾਇੰਟ ਵੀ ਡੀਲ ਕਰਨਾ ਸ਼ੁਰੂ ਕਰ ਦਿੱਤਾ ਹੁਣ ਅਸੀਂ।
ਜੀ। ਜੀ।
ਪਹਿਲਾਂ ਏਜੰਟਸ ਤੋਂ ਕੰਮ ਸ਼ੁਰੂ ਤੋਂ ਹੀ ਚੱਕਦੇ ਰਹੇ ਅਤੇ ਫਾਈਲਿੰਗ ਬਹੁਤ ਹੋ ਜਾਂਦੀ ਸੀਗੀ, ਕੰਮ ਕਰੀ ਗਏ ਸੀ ਵਧੀਆ, ਕੋਈ ਪ੍ਰੋਬਲਮ ਨਹੀਂ ਸੀਗੀ।
ਜੀ।
ਬਟ ਕਿਤੇ ਨਾ ਕਿਤੇ ਜਦੋਂ ਅਸੀਂ ਏਜੰਟਸ ਤੋਂ ਫਾਈਲਿੰਗ ਚੱਕਦੇ ਹਾਂ, ਨਵੇਂ ਰੂਲ ਆਉਣ ਕਰਕੇ ਉਹ ਸਾਨੂੰ ਡਾਕੂਮੈਂਟੇਸ਼ਨ ਏਜੰਟਸ ਤੋਂ ਪ੍ਰੋਪਰ ਨਹੀਂ ਮਿਲ ਪਾ ਰਹੀ ਗੀ, ਜਿਹਦੇ ਕਰਕੇ ਉਹ ਕੇਸ ਜ਼ਿਆਦਾ ਲਟਕ ਜਾਂਦੇ ਆ।
ਜੀ। ਜੀ।
ਹੁਣ ਜਿਹੜਾ ਅਸੀਂ ਡਾਇਰੈਕਟ ਕਲਾਇੰਟ ਡੀਲ ਕਰਾਂਗੇ, ਉਹਨੂੰ ਅਸੀਂ ਆਪਦੇ ਤਰੀਕੇ ਨਾਲ ਪ੍ਰੋਪਰ ਸਮਝਾ ਕੇ, ਗਾਈਡ ਕਰਕੇ ਹਰ ਚੀਜ਼ ਉਹ ਟਾਈਮ ਟੂ ਟਾਈਮ ਲੈ ਸਕਦੇ ਹਾਂ ਅਸੀਂ, ਔਰ ਬੱਚੇ ਨੂੰ ਵਧੀਆ ਯੂਨੀਵਰਸਿਟੀ, ਕਾਲਜ, ਕੋਰਸ ਔਰ ਸਾਰੇ ਤਰੀਕੇ ਨਾਲ ਉਹਦਾ ਵੀਜ਼ਾ ਈਜ਼ੀਲੀ ਤਰੀਕੇ ਨਾਲ ਅਸੀਂ ਲੈ ਸਕਦੇ ਹਾਂ। ਸੋ ਸਰਵਿਸ ਜਿਹੜੀਆਂ ਅਸੀਂ ਡਾਇਰੈਕਟਲੀ ਬੀ ਟੂ ਸੀ ਦੇ ਵਿੱਚ ਦੇਣੀਆਂ ਸਟਾਰਟ ਕਰ ਦਿੱਤੀਆਂ ਵਾ।
ਜੀ। ਮਤਲਬ ਜਿਹੜਾ ਬੱਚਾ ਜੀ ਆਸਟ੍ਰੇਲੀਆ ਜਾਣਾ ਚਾਹੁੰਦਾ ਹੈ, ਤੁਸੀਂ ਪਹਿਲਾਂ ਸਾਨੂੰ ਇਹ ਡਿਟੇਲ ਦੱਸੋ ਵੀ ਜਿਹੜਾ ਬੱਚੇ ਨੂੰ ਤੁਸੀਂ ਬਾਹਰ ਭੇਜੋਗੇ ਉਹਦੀ ਜ਼ਿੰਮੇਵਾਰੀ ਤੁਹਾਡੀ ਪੂਰੀ ਹੈਗੀ ਹੈ?
ਹਾਂਜੀ, ਬਿਲਕੁਲ ਸਰ, ਅਸੀਂ ਸਟੂਡੈਂਟ ਵੀਜ਼ਾ ਡੀਲ ਕਰਦੇ ਹਾਂ ਔਰ ਉਹਦੇ ਵਿੱਚ ਅਸੀਂ ਕਲਾਇੰਟ ਨੂੰ ਪ੍ਰੋਪਰ ਸਰਵਿਸ ਦਿੰਦੇ ਹਾਂ ਹਰ ਚੀਜ਼ ਦੀ, ਵੀ ਉਹਨੂੰ ਬੱਚੇ ਨੂੰ ਪ੍ਰੋਪਰ ਗਾਈਡੈਂਸ ਦਿੰਦੇ ਹਾਂ, ਬੱਚੇ ਨੂੰ ਕੋਰਸ ਕਿਹੜਾ ਮਿਲੂਗਾ ਉਹਦੇ ਰੈਲੇਵੈਂਟ ਸਟੱਡੀ ਦੇ ਅਕੋਰਡਿੰਗ, ਪ੍ਰੀਵੀਅਸ ਸਟੱਡੀ ਕੀ ਹੈ, ਉਹਨੇ ਪਲੱਸ ਟੂ ਕੀਤੀ ਹੈ ਇੰਡੀਆ 'ਚ ਜਾਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਜਾਂ ਫਿਰ ਉਹਨੇ ਇੱਥੇ ਇੰਡੀਆ 'ਚ ਮਾਸਟਰ ਕੀਤੀ ਹੋਈ ਹੈ, ਤਾਂ ਉਹਨੂੰ ਅੱਗੇ ਉਹਦੇ ਲਈ ਸੂਟੇਬਲ ਕੋਰਸ ਕਿਹੜਾ ਵਾ, ਉਹਨੂੰ ਅੱਗੇ ਪੀ ਆਰ ਕਿਵੇਂ ਮਿਲੂਗੀ, ਉਹਨੂੰ work post study work permit ਆ ਜਿਹੜਾ ਸਟੱਡੀ ਤੋਂ ਬਾਅਦ 'ਚ ਉਹ ਕਿਸ ਤਰ੍ਹਾਂ ਮਿਲੂ, ਕਿੰਨੇ ਟਾਈਮ ਦਾ ਮਿਲੂਗਾ, ਕਿਹੜੇ ਏਰੀਏ 'ਚ ਕਿੰਨਾ ਮਿਲੂਗਾ, ਉਹਦੀ ਆਇਲਸ ਜਾਂ ਪੀਟੀਈ ਦੀ ਰਿਕੁਆਇਰਮੈਂਟਸ ਕੀ ਨੇ ਜਾਂ ਉਹਦੇ ਸਪੋਰਟਿੰਗ ਐਵੀਡੈਂਸ।
ਜੀ। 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 ਜੀ।
ਹੁਣ ਲਾਈਕ ਨਵੇਂ ਰੂਲ ਆਏ ਆ ਜਿਹੜੇ ਪਿਛਲੇ ਸਾਲ, ਉਹਦੇ ਵਿੱਚ ਡਾਕੂਮੈਂਟੇਸ਼ਨ ਬਹੁਤ ਜ਼ਿਆਦਾ ਚੇਂਜ ਹੋ ਗਈ ਆ।
ਜੀ।
ਜਿਵੇਂ ਪਹਿਲਾਂ ਸਿੰਪਲ ਜਿਹੇ ਡਾਕੂਮੈਂਟਸ ਹੁੰਦੇ ਸੀਗੇ, ਵੀਜ਼ਾ ਐਮਬੈਸੀ ਦੇ ਦਿੰਦੀ ਸੀ, ਬਟ ਰੀਸੈਂਟ ਜਿਹੜੇ ਨਵੇਂ ਜੀ ਐਸ ਦੇ ਰੂਲ ਆ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਹੋਈਆਂ ਵਾ, ਜਿਹਦੇ ਕਰਕੇ ਡਾਕੂਮੈਂਟੇਸ਼ਨ ਜ਼ਿਆਦਾ ਹੋਣ ਕਾਰਨ ਬੱਚਿਆਂ ਦੀ ਫਾਈਲਿੰਗ ਆ ਜਿਹੜੀ ਉਹ ਸਿਰੇ ਨਹੀਂ ਚੜ੍ਹ ਰਹੀ।
ਜੀ।
ਬਹੁਤ ਸਾਰੇ ਬੱਚੇ ਇਸ ਗੱਲ 'ਤੇ ਡਰ ਤੋਂ ਬੈਠੇ ਵੀ ਸਾਡੇ ਕੋਲ ਪੁਰਾਣੇ ਫੰਡ ਨਹੀਂ ਹੈਗੇ, ਜਾਂ ਜਿਵੇਂ ਰਿਟਰਨਾਂ ਨਹੀਂ ਭਰੀਆਂ ਹੋਈਆਂ, ਜਾਂ ਪੁਰਾਣੇ ਡਾਕੂਮੈਂਟ ਜਿਹੜਾ ਰਿਕਾਰਡ ਮੰਗ ਰਹੀ ਹੈ ਯੂਨੀਵਰਸਿਟੀਜ਼, ਉਹ ਨਾ ਹੋਣ ਕਰਕੇ ਬੱਚੇ ਫਾਈਲ ਨਹੀਂ ਅਪਲਾਈ ਕਰ ਪਾ ਰਹੇ ਗੇ, ਜਾਂ ਫਿਰ ਕਿਸੇ ਜਿਹੜੇ ਅਨ ਜਿਹੜੇ ਏਜੰਟਸ ਕੋਲੇ ਫਾਈਲ ਅਪਲਾਈ ਕਰ ਰਹੇ ਆ ਉਹਨਾਂ ਨੂੰ ਨੌਲੇਜ ਨਾ ਹੋਣ ਕਾਰਨ ਉਹ ਬੱਚਿਆਂ ਦੀਆਂ ਫਾਈਲਾਂ ਜਾਂ ਤਾਂ ਰਿਫਿਊਜ਼ਲ ਹੋ ਰਹੀਆਂ ਵਾ ਜਾਂ ਫਿਰ ਉਹ ਲੱਗ ਹੀ ਨਹੀਂ ਪਾ ਰਹੀਆਂ, ਛੇ ਛੇ ਅੱਠ ਅੱਠ ਮਹੀਨੇ, ਸਾਲ ਸਾਲ ਖਰਾਬ ਹੋ ਜਾਂਦਾ ਵਾ।
ਜੀ। ਜੀ। ਜੀ।
ਸੋ ਇਹ ਆ ਵੀ ਅਸੀਂ ਜੇ ਬੱਚਾ ਸਾਡੇ ਕੋਲੇ ਆਊਗਾ, ਅਸੀਂ ਇਕੱਲਾ ਆਸਟ੍ਰੇਲੀਆ ਪਿਛਲੇ ਬਾਈ ਸਾਲ ਤੋਂ ਕਰਦੇ, ਹੋਰ ਕੋਈ ਕੰਟਰੀ ਡੀਲ ਨਹੀਂ ਕਰਦੇ।
ਜੀ, ਓਨਲੀ ਆਸਟ੍ਰੇਲੀਆ ਜੀ।
ਔਰ ਹਾਂ, ਓਨਲੀ ਆਸਟ੍ਰੇਲੀਆ।
ਜੀ।
ਅਸੀਂ ਨਾ ਕੋਈ ਕੈਨੇਡਾ, ਯੂਕੇ, ਹੋਰ ਕੋਈ ਕੰਟਰੀ ਡੀਲ ਨਹੀਂ ਕਰਦੇ, ਇਕੱਲੇ ਆਸਟ੍ਰੇਲੀਆ 'ਚ ਹੀ ਅਸੀਂ ਸਪੈਸ਼ਲਿਸਟ ਹਾਂ।
ਜੀ। ਜੀ।
ਔਰ ਜਿਹੜੀ ਫਾਈਲਿੰਗ ਮੈਂ ਚੈਲੰਜ ਕਰਦਾ, ਜਿਹੜੀ ਫਾਈਲਿੰਗ ਮੇਰੇ ਹੱਥ 'ਚੋਂ ਮੇਰੇ ਆਫਿਸ 'ਚ ਹੋ ਗਈ, ਉਹ ਫਾਈਲਿੰਗ ਕੋਈ ਵੀ ਉੱਦਾਂ ਦੀ ਤਿਆਰ ਨਹੀਂ ਕਰ ਸਕਦਾ ਗਾ।
ਜੀ। ਮਤਲਬ ਇਹ ਤੁਸੀਂ ਗੱਲ ਵੀਡੀਓ ਦੇ ਜ਼ਰੀਏ ਕਹਿ ਰਹੇ ਹੋ ਵੀ ਤੁਹਾਡੀ ਗਰੰਟੀ ਹੈ ਜੀ, ਜ਼ਿੰਮੇਵਾਰੀ ਤੁਹਾਡੀ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ, ਬਿਲਕੁਲ।
ਸਰ, ਇੱਕ ਇਹ ਵੀ ਸੁਣਨ ਦੇ ਵਿੱਚ ਆਇਆ ਵੀ ਜਿਹੜੀ ਆਸਟ੍ਰੇਲੀਆ ਸਰਕਾਰ ਹੈ ਉਹਨੇ ਇੱਕ ਨੋਟਿਸ ਕੱਢਿਆ ਵੀ ਜਿਹੜੇ ਆਪਣੇ ਇੱਧਰ ਇੰਡੀਅਨ ਹੈ ਇਹ ਉੱਧਰ ਜਾ ਨਹੀਂ ਸਕਦੇ ਕਿਉਂਕਿ ਉਹ ਇੰਡੀਅਨ ਨੂੰ ਵਾਪਸ ਭੇਜ ਰਹੇ ਆ, ਕਿਉਂਕਿ ਉਹ ਕਹਿੰਦੇ ਵੀ ਸਾਡੇ ਜਿਹੜੇ ਰੁਜ਼ਗਾਰ ਨਹੀਂ ਮਿਲ ਰਿਹਾ ਜੀ ਇੱਧਰ ਜਿਹੜੇ ਉੱਧਰਲੀ ਹੈਗੇ ਆਪਣਾ ਆਸਟ੍ਰੇਲੀਆ ਦੇ ਨਾਗਰਿਕ ਹੈ ਜੀ।
ਦੇਖੋ ਜੀ, ਇੱਦਾਂ ਵਾ, ਇਹ ਸਾਰੇ ਰਿਊਮਰਸ ਆ, ਇੱਦਾਂ ਦਾ ਕੁਛ ਨਹੀਂ ਹੈਗਾ।
ਜੀ।
ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਜਾ ਰਹੇ ਹੋ, ਤੁਹਾਡੇ ਕੋਲ ਪ੍ਰੋਪਰ ਵੀਜ਼ਾ ਹੈ, ਤੁਸੀਂ ਪ੍ਰੋਪਰ ਸਟੱਡੀ ਕਰ ਰਹੇ ਹੋ, ਜਾਂ ਤੁਸੀਂ ਤੁਹਾਡੇ ਕੋਲ ਪੋਸਟ ਸਟੱਡੀ ਵਰਕ ਪਰਮਿਟ ਹੈ, ਤੁਸੀਂ ਪੀ ਆਰ ਦੀ ਫਾਈਲ ਲਾਈ ਹੋਈ ਆ, ਉਹਨੂੰ ਜੇ ਤੁਹਾਡੇ ਕੋਲੇ ਪ੍ਰੋਪਰ ਵੈਲਿਡ ਵੀਜ਼ਾ ਹੈਗਾ ਤਾਂ ਤੁਹਾਨੂੰ ਕੋਈ ਵੀ ਕੰਟਰੀ ਚੋਂ ਬਾਹਰ ਨਹੀਂ ਕੱਢ ਸਕਦਾ, ਤੁਸੀਂ ਉਹਨਾਂ ਦੇ ਰੂਲਸ ਰੈਗੂਲੇਸ਼ਨ ਨੂੰ ਫਾਲੋ ਕਰ ਰਹੇ ਹੋ ਤਾਂ।
ਜੀ। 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 ਜੀ।
ਜੇ ਹੁਣ ਕਈ ਬੱਚੇ ਹੁੰਦੇ ਆ ਜਿਵੇਂ ਜਾ ਕੇ ਚਲੇ ਗਏ, ਅੱਗੇ ਵੀਜ਼ਾ ਨਹੀਂ ਵਧਾਉਂਦੇ, ਨਾ ਉਹ ਜਿਹੜੀਆਂ ਗਾਈਡਲਾਈਨਸ ਹੁੰਦੀਆਂ ਵਾ, ਜਿਹੜੇ ਰੂਲਸ ਆ ਸਟੂਡੈਂਟ ਵੀਜ਼ਾ ਦੇ, ਉਹਨਾਂ ਨੂੰ ਫਾਲੋ ਨਹੀਂ ਕਰਦੇ। ਜਿਵੇਂ ਮੰਨ ਲਓ ਕੋਈ ਪਰ ਫੋਰਟਨਾਈਟ ਫੋਰਟੀ ਆਵਰਸ ਜਿਹੜਾ ਗੌਰਮੈਂਟ ਨੇ ਸਟੂਡੈਂਟ ਨੂੰ ਵਰਕ ਅਲਾਓ ਕੀਤਾ, ਹੁਣ ਕਈ ਬੱਚੇ ਫੁੱਲ ਟਾਈਮ ਵਰਕ ਕਰੀ ਜਾ ਰਹੇ ਉਹਦੇ ਵਿੱਚ, ਉਹ ਫਿਰ ਜਦੋਂ ਫੜੇ ਜਾਂਦੇ ਆ, ਉਹ ਕਈ ਵਾਰੀ ਉੱਥੇ ਪ੍ਰੋਬਲਮ ਆ ਜਾਂਦੀ ਹੈ।
ਜੀ। ਜੀ। ਮਤਲਬ ਸਟੱਡੀ ਕਰਨੀ ਜ਼ਰੂਰੀ ਹੈ ਉੱਥੇ ਜਾ ਕੇ ਜੀ।
ਸਟੱਡੀ ਕਰਨੀ ਜ਼ਰੂਰੀ ਹੈ ਜੀ, ਬਿਲਕੁਲ ਬਿਲਕੁਲ।
ਜੀ ਸਰ, ਇੱਕ ਜੇ ਆਪਾਂ ਗੱਲ ਸਾਡੀ ਰਿਸ਼ਤੇਦਾਰੀ ਦੀ ਗੱਲ ਕਰਦੇ ਹਾਂ, ਜਿਵੇਂ ਹੁਣ ਬੱਚਾ ਬੱਚੇ ਨੇ ਪਲੱਸ ਟੂ ਕੀਤੀ ਹੈ ਜੀ, ਪਲੱਸ ਟੂ ਤੋਂ ਬਾਅਦ ਮਤਲਬ ਉਹ ਇਸ ਤੋਂ ਪਹਿਲਾਂ ਇੱਕ ਵਾਰੀ ਜੀ ਉਹਦਾ ਦੋ ਹਜ਼ਾਰ ਛੱਬੀ ਤੱਕ ਦਾ ਵੀਜ਼ਾ ਲੱਗਿਆ ਹੋਇਆ ਜੀ, ਮਤਲਬ ਟੂਰਿਸਟ ਵੀਜ਼ਾ ਲੱਗਿਆ, ਇੱਕ ਵਾਰੀ ਜਾ ਆਇਆ, ਤਿੰਨ ਮਹੀਨੇ ਲਾਇਆ ਜੀ।
ਹੂੰ ਹੂੰ
ਹੁਣ ਪਲੱਸ ਟੂ ਤੋਂ ਬਾਅਦ ਜਾ ਕੇ ਉੱਥੇ ਜਾ ਕੇ ਜੀ ਜੇ ਜਾਣਾ ਹੈ ਉਹਨੇ, ਉਹ ਕਿਸ ਤਰੀਕੇ ਨਾਲ ਉੱਥੇ ਜਾ ਸਕਦਾ ਜੀ?
ਹੂੰ।
ਕਿਉਂਕਿ ਉਹਦੀ ਰਿਸ਼ਤੇਦਾਰ ਪਹਿਲਾਂ ਅੱਗੇ ਹੈਗੇ, ਉਹਨਾਂ ਨੂੰ ਪੀ ਆਰ ਪੀ ਆਰ ਹੈ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਹੈ ਜੀ, ਭੂਆ ਜੀ ਵੀ ਹੈ ਤੇ ਮਾਸੀ ਜੀ ਵੀ ਹੈ।
ਦੇਖੋ ਦੇਖੋ ਕਿਸੇ ਵੀ ਬੱਚੇ ਦਾ ਕੋਈ ਰਿਲੇਟਿਵ ਕਿਸੇ ਵੀ ਕੰਟਰੀ 'ਚ ਬੈਠਾ ਹੋਇਆ, ਉਹ ਸਟੂਡੈਂਟ ਵੀਜ਼ੇ 'ਚ ਬੱਚੇ ਦੀ ਕੋਈ ਹੈਲਪ ਨਹੀਂ ਕਰ ਸਕਦਾ।
ਜੀ। ਜੀ।
ਜਦੋਂ ਸਟੂਡੈਂਟ ਵੀਜ਼ਾ ਅਪਲਾਈ ਹੁੰਦਾ ਵਾ, ਬੈਸਟ ਆਪਸ਼ਨ ਜਿਹੜੀ ਉਹ ਸਟੂਡੈਂਟ ਵੀਜ਼ਾ। ਜਦੋਂ ਸਟੂਡੈਂਟ ਵੀਜ਼ਾ ਅਪਲਾਈ ਹੁੰਦਾ ਹੈ ਤਾਂ ਉਹਦੇ ਲਈ ਬ- ਜਦੋਂ ਜਿਹੜਾ ਸਪਾਂਸਰ ਆ, ਉਹ ਯੂਨੀਵਰਸਿਟੀ ਕਾਲਜ ਬਣ ਜਾਂਦਾ, ਉੱਥੇ ਰਿਲੇਟਿਵਸ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੁੰਦਾ।
ਜੀ। ਜੀ। ਜੀ।
ਈਵਨ ਕਿ ਜੇ ਤੁਸੀਂ ਸਟੂਡੈਂਟ ਵੀਜ਼ਾ ਦੇ ਵਿੱਚ ਇਹ ਕਹੋਗੇ ਵੀ ਸਾਡਾ ਕੋਈ ਰੀਅਲ ਬ੍ਰਦਰ ਸਿਸਟਰ ਜਾਂ ਕੋਈ ਨੇੜੇ ਦੇ ਰਿਸ਼ਤੇਦਾਰ ਉੱਥੇ ਬੈਠੇ ਹੋਏ ਆ, ਤਾਂ ਉਹ ਸਟੂਡੈਂਟ ਵੀਜ਼ਾ 'ਚ ਨੈਗੇਟਿਵ ਪੁਆਇੰਟ ਆਏਗਾ, ਠੀਕ ਹੈ।
ਜੀ। ਜੀ।
ਸੋ that ਉਹ ਹਾਈ ਕਮਿਸ਼ਨ ਨੂੰ ਕਿਤੇ ਨਾ ਕਿਤੇ ਇਹ ਲੱਗਣ ਲੱਗ ਜਾਂਦਾ ਵੀ ਇਹ ਬੱਚੇ ਦੇ ਉੱਥੇ ਰਿਲੇਟਿਵ ਬੈਠੇ ਹੋਏ ਆ, ਇਹਨੇ ਵਾਪਸ ਨਹੀਂ ਮੁੜਨਾ ਗਾ।
ਜੀ।
ਸੋ ਇਸ ਕਰਕੇ ਇਹ ਹੈ ਕਿ ਬੈਸਟ ਆਪਸ਼ਨ ਜਿਹੜੀ ਹੈਗੀ ਆ, ਚਾਹੇ ਬੱਚੇ ਦਾ ਟੂਰਿਸਟ ਵੀਜ਼ਾ ਲੱਗਾ ਵੀ ਹੋਇਆ। ਔਰ ਰੀਸੈਂਟਲੀ ਗੱਲ ਕਰੀਏ ਤਾਂ ਮੈਂ ਦਸ ਦਿਨ ਪਹਿਲਾਂ ਇੱਕ ਵੀਜ਼ਾ ਆਇਆ, ਉਹ ਬੱਚਾ ਦੋ ਵਾਰ ਟੂਰਿਸਟ ਵੀਜ਼ਾ ਅਪਲਾਈ ਕਰਕੇ ਰਿਫਿਊਜ਼ਲ ਲੈ ਚੁੱਕਾ ਸੀ।
ਜੀ। ਜੀ। ਜੀ।
ਉਹ ਬੱਚੇ ਨੇ, ਅੰਮ੍ਰਿਤਸਰ ਗੁਰਦਾਸਪੁਰ ਦਾ ਬੱਚਾ ਸੀ, ਉਹ ਬੱਚੇ ਨੇ ਬਹੁਤ ਜਗ੍ਹਾ 'ਤੇ ਵਿਜ਼ਿਟ ਕੀਤਾ ਵੀ ਮੇਰੀ ਕੋਈ ਫਾਈਲ ਫੜ ਲਵੇ ਔਰ ਮੈਨੂੰ ਕੋਈ ਵੀਜ਼ਾ ਲੈ ਦੇਵੇ ਸਟੂਡੈਂਟ।
ਜੀ। ਜੀ।
ਉਹਦੀ ਕਿਸੇ ਨੇ ਫਾਈਲ ਨਹੀਂ ਫੜੀ, ਅਸੀਂ ਉਹਦਾ ਵੀਜ਼ਾ ਲੈ ਲਿਆ।
ਜੀ। ਓਕੇ ਜੀ।
ਮਤਲਬ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ਾ ਜੇ ਰਿਫਿਊਜ਼ ਹੋਇਆ ਵਾ ਤਾਂ ਤੁਸੀਂ ਦੁਬਾਰਾ ਸੀ ਓ ਈ ਨਹੀਂ ਲੈ ਸਕਦੇ, ਵੀਜ਼ਾ ਅਪਲਾਈ ਨਹੀਂ ਕਰ ਸਕਦੇ।
ਪਰ ਉਹਦਾ ਹੱਲ ਤਾਂ ਫਿਰ ਤੁਸੀਂ ਕੀਤਾ ਜੀ, ਪੁਲਿਸ ਸਾਹਿਬ ਨੇ ਕੀਤਾ ਜੀ।
ਹਾਂਜੀ ਜੀ।
ਜੀ, ਤੇ ਫਿਰ ਉਹ ਕੀ ਕਾਰਨ ਬਣਿਆ ਜੀ ਉਹਦਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਦੋ ਵਾਰੀ ਰਿਫਿਊਜ਼ ਹੋ ਗਿਆ ਸੀਗਾ ਜੀ?
ਦੇਖੋ, ਬੱਚਾ ਜਦੋਂ ਸੈਵਨਥ ਏਟਥ ਦੇ ਕਲਾਸ ਦੇ ਵਿੱਚ ਪੜ੍ਹ ਰਿਹਾ ਸੀ, ਇੱਕ ਵਾਰ ਉਹਨਾਂ ਨੇ ਉਦੋਂ ਕੋਈ ਰਿਸ਼ਤੇਦਾਰ ਸੀਗਾ, ਉਹਦੇ 'ਤੇ ਸਟੂਡੈਂਟ ਵੀਜ਼ਾ 'ਤੇ, ਟੂਰਿਸਟ ਵੀਜ਼ਾ 'ਤੇ ਫਾਈਲ ਲਾਈ ਸੀਗੀ, ਉਦੋਂ ਵੀ ਰਿਫਿਊਜ਼ਲ ਲੈ ਲਈ।
ਜੀ।
ਉਸ ਤੋਂ ਬਾਅਦ ਵਿੱਚ ਫਿਰ ਇਲੈਵਨਥ ਕਲਾਸ ਤੋਂ ਬਾਅਦ ਵਿੱਚ ਜਦੋਂ ਅਪਲਾਈ ਕੀਤਾ, ਉਹਨਾਂ ਨੇ ਫਿਰ ਰਿਫਿਊਜ਼ਲ ਲੈ ਲਈ ਸੀਗੀ।
ਜੀ।
ਉਹਦੇ 'ਚ ਰੀਜ਼ਨ ਇਹ ਸੀਗਾ ਵੀ ਉਹਨਾਂ ਨੇ ਜਿਹੜੇ ਡਾਕੂਮੈਂਟਸ ਪ੍ਰੋਪਰ ਹਾਈ ਕਮਿਸ਼ਨ ਨੂੰ ਦੇਣੇ ਸੀਗੇ, ਉਹ ਦੇ ਨਹੀਂ ਪਾਏ, ਜਿਹਦੇ ਕਰਕੇ ਉਹਨਾਂ ਦੀ ਰਿਫਿਊਜ਼ਲ ਆ ਗਈ ਸੀਗੀ।
ਜੀ। ਜੀ। ਸਰ, ਪਲੱਸ ਟੂ ਕਰਨੀ ਜ਼ਰੂਰੀ ਹੈ ਜੀ ਜੇ ਕਿਸੇ ਸਟੂਡੈਂਟ ਨੇ ਜਾਣਾ ਹੈ? ਪਲੱਸ ਟੂ ਤਾਂ ਫਿਰ ਜ਼ਰੂਰੀ ਹੈ।
ਦੇਖੋ, ਬੈਸਟ ਆਪਸ਼ਨ ਪਲੱਸ ਟੂ ਤੋਂ ਬਾਅਦ ਵਿੱਚ ਹੀ ਹਾਇਰ ਐਜੂਕੇਸ਼ਨ ਲਈ ਆ, ਪਹਿਲਾਂ ਜਾਣ ਦਾ ਕੋਈ ਫਾਇਦਾ ਨਹੀਂ ਆ ਔਰ ਉਹਦੇ 'ਚ ਪੈਸੇ ਖਰਾਬ ਹੋ ਸਕਦੇ, ਕਿਉਂਕਿ ਸਕੂਲਿੰਗ ਵੀਜ਼ਾ ਨਾ ਜਿਹੜਾ, ਉਹ ਕੋਈ ਵੀ ਕੰਟਰੀ ਹੈ, ਚਾਹੇ ਆਸਟ੍ਰੇਲੀਆ, ਚਾਹੇ ਕੈਨੇਡਾ, ਯੂ ਐਸ ਏ ਆ, ਉਹ ਸਕੂਲਿੰਗ ਵੀਜ਼ਾ ਨਹੀਂ ਦਿੰਦੇ ਈਜ਼ੀਲੀ।
ਪਹਿਲਾਂ ਜਾਣ ਦਾ ਕੋਈ ਫਾਇਦਾ ਨਹੀਂ। ਜੀ। ਜੀ। ਸਰ, ਜਿਨ੍ਹਾਂ ਦੀ ਕੋਈ ਮਤਲਬ ਉੱਧਰ ਆਪਾਂ ਕਹਿ ਸਕਦੇ ਹਾਂ ਸਿਸਟਰ ਹੈ ਜਾਂ ਬ੍ਰਦਰ ਹੈ, ਤਾਂ ਉਹ ਆਪਣੀ ਫੈਮਿਲੀ ਨੂੰ ਬੁਲਾ ਸਕਦੇ ਹੈ ਜੀ ਅ, ਤੁਹਾਡੇ ਥਰੂ? ਮਤਲਬ ਆਪਾਂ ਜੇ ਸੋਚ ਦੇਖੀਏ
ਹਾਂ, ਦੇਖੋ, ਟੂਰਿਸਟ ਵੀਜ਼ਾ ਅਪਲਾਈ ਕਰ ਸਕਦੇ ਆ, ਬਟ ਉਹਨਾਂ ਦਾ ਇੱਥੇ ਕੀ ਰਿਕਾਰਡ ਆ, ਇੱਥੇ ਉਹਨਾਂ ਕੋਲ ਡਾਕੂਮੈਂਟਸ ਕੀ ਆ, ਇੱਥੇ ਉਹਨਾਂ ਦਾ ਕੀ ਕੰਮ ਕਰ ਰਹੀ ਹੈ ਜਾਂ ਸਟੱਡੀ ਕਰ ਰਹੀ ਹੈ ਜਾਂ ਕੋਈ ਬਿਜ਼ਨਸ ਕਰ ਰਹੀ ਹੈ, ਉਹਦੇ ਪ੍ਰੋਪਰ ਐਵੀਡੈਂਸ ਦੇਣੇ ਪੈਂਦੇ ਆ।
Tourist ਕਰ ਸਕਦੇ ਆ। ਜੀ। ਵੀ ਉਹਨਾਂ ਦਾ ਬੈਂਕ ਬੈਲੈਂਸ ਕੀ ਹੈ, ਉਹਨਾਂ ਦਾ ਮਤਲਬ ਕੀ ਹੈ?
ਬਿਲਕੁਲ ਸਰ, ਬਿਲਕੁਲ, ਸਾਰੀਆਂ ਚੀਜ਼ਾਂ ਮੈਟਰ ਕਰਦੀਆਂ।
ਕਈ ਬੰਦੇ ਇਹ ਵੀ ਹੁੰਦੇ ਜੀ, ਮਤਲਬ ਕੀ ਫਰਾਡ ਹੁੰਦੇ ਆ ਜਾਂ ਉਹਨਾਂ ਦਾ ਸਿਬਲ ਸਕੋਰ ਡਾਊਨ ਹੁੰਦਾ ਜੀ, ਸਹੀ ਨਹੀਂ ਹੁੰਦੇ, ਉਹ ਚੀਜ਼ ਫਿਰ ਉਹਨਾਂ ਦੀ ਪ੍ਰੋਬਲਮ ਆਉਂਦੀ ਹੈ।
ਹਾਂਜੀ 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 ਹਾਂਜੀ। ਦੇਖੋ, ਟੂਰਿਸਟ ਵੀਜ਼ਾ ਕੀ ਹੈ? ਟੂਰਿਸਟ ਵੀਜ਼ਾ ਦੇ ਵਿੱਚ ਇਹ ਹੁੰਦਾ ਵਾ ਵੀ ਜਦੋਂ ਆਪਾਂ ਟੂਰਿਸਟ ਵੀਜ਼ਾ ਤੇ ਘੁੰਮਣ ਜਾਂਦੇ ਕਿਤੇ ਵੀ, ਆਪਾਂ ਹਾਈ ਕਮਿਸ਼ਨ ਨੂੰ ਇਹ ਦੱਸਣਾ ਹੁੰਦਾ ਵੀ ਅਸੀਂ ਬਹੁਤ ਅਮੀਰ ਆ, ਸਾਨੂੰ ਤੁਹਾਡੀ ਕੰਟਰੀ ਦੇ ਵਿੱਚ ਅਸੀਂ ਸਿਰਫ ਘੁੰਮਣ ਲਈ ਆ ਰਹੇ ਹਾਂ, ਉੱਥੇ ਓਵਰਸਟੇ ਹੋਣ ਦਾ ਜਾਂ ਰਹਿਣ ਦਾ ਕੋਈ ਮਤਲਬ ਨਹੀਂ ਹੈ, ਸਾਨੂੰ ਕੋਈ ਇੰਟਰਸਟ ਨਹੀਂ ਉਸ ਚੀਜ਼ ਦੇ ਵਿੱਚ।
ਜੀ। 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 ਜੀ।
ਅਸੀਂ ਸਾਡੇ ਕੋਲ ਪੈਸਾ ਹੈਗਾ, ਅਸੀਂ ਹਫ਼ਤਾ, ਦਸ ਦਿਨ, ਵੀਹ ਦਿਨ, ਮਹੀਨਾ ਘੁੰਮਣਾ ਵਾ, ਘੁੰਮ ਕੇ ਅਸੀਂ ਵਾਪਸ ਆ ਜਾਣਾ ਵਾ।
ਜੀ।
ਅੰਬੈਸੀ ਨੂੰ ਇਹ ਚੀਜ਼ ਦਿਖਾਣੀ ਹੁੰਦੀ ਆ, ਉਹਨਾਂ ਨੂੰ ਆਪਾਂ ਪ੍ਰੋਪਰ ਉਹਨਾਂ ਨੂੰ ਉਸ ਚੀਜ਼ ਲਈ ਸੈਟਿਸਫਾਈ ਕਰਨਾ ਹੁੰਦਾ ਵਾ ਵੀ ਅਸੀਂ ਉੱਥੇ ਨਹੀਂ ਓਵਰਸਟੇ ਕਰਾਂਗੇ।
ਸਰ, ਕਈ ਬੱਚੇ ਜਿਵੇਂ ਵੀਡੀਓ ਦੇਖ ਕੇ ਜਾਂ ਏਜੰਟਾਂ ਦੇ ਜਾਲ 'ਚ ਫਸ ਜਾਂਦੇ ਆ, ਚਾਲੀ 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 ਪੰਜਾਹ ਪੰਜਾਹ ਲੱਖ ਰੁਪਏ ਦੇ ਜਾਂਦੇ, ਬਾਅਦ 'ਚ ਅਸੀਂ ਉਹਨਾਂ ਨੂੰ ਰੋਂਦੇ ਵੀ ਦੇਖਿਆ, ਤੇ ਆਖਰ ਤੇ ਫਿਰ ਉਹ ਤੁਹਾਡੇ ਵਰਗੇ ਜਿਹੜੇ ਵਧੀਆ ਕੰਮ ਕਰਨ ਵਾਲੇ ਜਾਂ ਇੱਕ ਨੰਬਰ 'ਤੇ ਬੱਚਿਆਂ ਨੂੰ ਭੇਜਦੇ, ਉਹਨਾਂ ਕੋਲੇ ਆਉਂਦੇ ਆ।
ਹੂੰ
ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਅਸੀਂ ਬੱਚੇ ਬਹੁਤ ਜ਼ਿਆਦਾ ਬੱਚੇ ਤੇ ਰੋਂਦੇ ਦੇਖੇ ਆ, ਫਿਰ ਆਖਰ ਤੇ ਉਹ ਭਾਨੇ ਕੋਲੇ ਜਾਂਦੇ ਆ, ਭਾਨੇ ਸਿੱਧੂ ਕੋਲੇ, ਵੀ ਸਾਡਾ ਹੱਲ ਕਰੋ, ਪੈਸੇ ਵਾਪਸ ਕਰਵਾਓ।
ਹੂੰ
ਫਿਰ ਉਹ ਸਾਨੂੰ ਇਹ ਗੱਲ ਕਲੀਅਰ ਕਰ ਦਿਓ ਨਾ ਜੀ।
ਸਰ, ਮੈਂ ਤੁਹਾਨੂੰ ਦੱਸਦਾ ਵੀ ਅਸੀਂ ਜਿਹੜਾ ਸਾਡਾ ਸਿਸਟਮ ਹੈ ਨਾ, ਅਸੀਂ ਪੈਸੇ ਵੀਜ਼ਾ ਤੇ ਹੀ ਲੈਂਦੇ ਹਾਂ।
ਜੀ। ਜੀ।
ਜਦੋਂ ਬੱਚੇ ਦਾ ਵੀਜ਼ਾ ਆ ਗਿਆ, ਅਸੀਂ ਪੈਸੇ ਨਹੀਂ ਲੈਂਦੇ ਪਹਿਲਾਂ, ਅਸੀਂ ਇਕੱਲੀ ਐਮਬੈਸੀ ਫੀਸ ਲੈਂਦੇ ਹਾਂ ਬੱਚੇ ਤੋਂ।
ਜੀ। ਠੀਕ ਹੈ ਜੀ। ਜੀ।
ਉਹ ਵੀ ਬੱਚੇ ਨੂੰ ਕਹੀਦਾ ਵੀ ਕ੍ਰੈਡਿਟ ਕਾਰਡ ਦੇ ਦੇ, ਜਦੋਂ ਤੇਰੀ ਫਾਈਲ ਲਾਉਣ ਲੱਗਾਂਗੇ ਉਦੋਂ ਉੱਥੇ ਆਨਲਾਈਨ ਉਹਦੇ ਤੋਂ ਪੈਸੇ ਲਾ ਦਾਂਗੇ, ਜਿੰਨੇ ਵੀ ਸੋਲਾਂ ਸੌ ਬਾਈ ਡਾਲਰ ਐਮਬੈਸੀ ਫੀਸ ਆ, ਇਕੱਲੀ ਐਮਬੈਸੀ ਫੀਸ।
ਠੀਕ ਹੈ ਜੀ।
ਉਸ ਤੋਂ ਬਿਨਾਂ ਕੋਈ ਡਾਕੂਮੈਂਟ ਦਾ, ਕੋਈ ਫੰਡਾਂ ਦਾ, ਕੋਈ ਫੀਸ ਦਾ, ਕੋਈ ਇੰਸ਼ੋਰੈਂਸ ਦਾ ਕੋਈ ਪੈਸਾ ਨਹੀਂ ਲੈਂਦੇ ਅਸੀਂ।
ਜੀ। ਓਕੇ ਜੀ।
ਸਾਰਾ ਕੰਮ ਵਧੀਆ ਤਰੀਕੇ ਨਾਲ ਅਸੀਂ ਬਹੁਤ ਮਿਹਨਤ ਲਾ ਕੇ ਕਰਦੇ ਹਾਂ, ਔਰ ਜਦੋਂ ਬੱਚੇ ਦਾ ਵੀਜ਼ਾ ਆ ਜਾਂਦਾ ਵਾ, ਅਸੀਂ ਉਦੋਂ ਪੈਸੇ ਲਈਦੇ ਆ। ਔਰ ਮੈਂ ਬੱਚਿਆਂ ਨੂੰ ਇਹ ਵੀ ਸੁਨੇਹਾ ਦੇਣਾ ਚਾਹੁੰਦਾ ਵਾ ਵੀ ਜੇ ਤੁਸੀਂ ਸਟੈਪ ਬਾਏ ਸਟੈਪ ਦੇ ਵਿੱਚ ਕਿਸੇ ਏਜੰਟ ਕੋਲ ਕੋਈ ਫਾਈਲ ਲਗਵਾ ਰਹੇ ਹੋ, ਤਾਂ ਜਿਹੜੀ ਆਪਦੀ ਫੀਸ ਉਹ ਆਪਦੇ ਖਾਤੇ 'ਚੋਂ ਸਿੱਧੀ ਭਰੋ ਯੂਨੀਵਰਸਿਟੀ ਕਾਲਜ ਨੂੰ।
ਜੀ।
ਜਿਹੜੇ ਤੁਹਾਡੇ ਇੰਸ਼ੋਰੈਂਸ ਆ, ਉਹ ਆਪਦੇ ਕ੍ਰੈਡਿਟ ਕਾਰਡ ਤੋਂ ਜਾਂ ਆਪਦੇ ਖਾਤੇ ਤੋਂ ਸਿੱਧੀ ਭਰੋ ਉੱਥੇ ਕਾਲਜ ਯੂਨੀਵਰ ਉਹ ਜਿਹੜੇ ਇੰਸ਼ੋਰੈਂਸ ਕੰਪਨੀਜ਼ ਨੇ।
ਜੀ।
ਜਿਹੜੀ ਤੁਹਾਡੀ ਐਮਬੈਸੀ ਫੀਸ ਆ, ਉਹ ਆਪਦੇ ਕ੍ਰੈਡਿਟ ਕਾਰਡ ਤੋਂ ਜਾਂ ਕਿਸੇ ਥਰਡ ਪਾਰਟੀ, ਕੋਈ ਦੋਸਤ ਮਿੱਤਰ ਆ, ਕੋਈ ਰਿਸ਼ਤੇਦਾਰ ਆ, ਉਹਦੇ ਕ੍ਰੈਡਿਟ ਕਾਰਡ ਤੋਂ ਲਵਾ ਦਿਓ, ਠੀਕ ਹੈ, ਸੋ that ਇਹ ਠੱਗੀ ਤੋਂ ਬਚ ਸਕੋ।
ਜੀ।
ਔਰ ਮੈਂ ਇਹ ਵੀ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਪਲੀਜ਼ ਤੁਸੀਂ, ਮੇਰੀ ਰਿਕੁਐਸਟ ਆ, ਕੋਈ ਵੀ ਬੱਚਾ ਕਿਸੇ ਵੀ ਤਰ੍ਹਾਂ ਦੀ ਇੱਦਾਂ ਦੀ ਐਡਵਰਟਾਈਜ਼ਮੈਂਟ 'ਚ ਨਾ ਫਸਿਆ ਕਰੋ ਜਿਹਦੇ 'ਚ ਉਹ ਕਹਿਣ ਵੀ ਇਕੱਲਾ ਪਾਸਪੋਰਟ ਦੇ ਦਿਓ ਤੇ ਇੰਨੇ ਪੈਸੇ ਲੱਗਣਗੇ ਤੇ ਅਸੀਂ ਤੁਹਾਨੂੰ ਇੱਥੇ ਭੇਜ ਦਾਂਗੇ।
ਜੀ।
ਇੱਦਾਂ ਦਾ ਕੋਈ ਵੀ ਕਿਸੇ ਕੋਲੇ ਛੜੀ ਨਹੀਂ ਹੈਗੀ ਕਿ ਵੀ ਜਿਹੜਾ ਘੁਮਾ ਕੇ ਇਕੱਲੇ ਪਾਸਪੋਰਟ 'ਤੇ ਤੁਹਾਨੂੰ ਚੜ੍ਹਾ ਦੂਗਾ।
ਤੁਹਾਨੂੰ ਭੇਜ ਦੂਗਾ ਜੀ, ਬਿਲਕੁਲ ਜੀ।
ਸਹੀ ਤਰੀਕੇ ਨਾਲ ਜਾਓ। ਜਿਵੇਂ ਹੁਣ ਬੱਚੇ ਅਮਰੀਕਾ ਤੋਂ ਡਿਪੋਰਟ ਹੋਏ ਆ, ਦੇਖੋ ਉਹਦੇ ਵਿੱਚ ਹੁਣ ਉਹ ਦੋ ਨੰਬਰ 'ਚ ਪਤਾ ਨਹੀਂ ਕਿੱਥੋਂ ਕਿੱਥੋਂ ਦੀ ਜੰਗਲਾਂ ਵਿੱਚ ਦੀ ਕਿਵੇਂ ਕਿਵੇਂ ਪਹੁੰਚੇ ਵਿਚਾਰੇ, ਇੰਨਾ ਪੈਸਾ ਦੇ ਕੇ ਗਏ ਆ, ਉਹ ਡਿਪੋਰਟ ਹੋ ਗਏ ਆ, ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਗਏ ਆ, ਹੈ ਨਾ।
ਪੰਜਾਹ ਪੰਜਾਹ ਲੱਖ ਰੁਪਏ ਦੇ ਗਏ।
ਅਤੇ ਅਸੀਂ ਇੱਥੇ ਇੱਥੇ ਜੇ ਹੁਣ ਆਪਾਂ ਸਟੂਡੈਂਟ ਵੀਜ਼ਾ ਦੀ ਗੱਲ ਕਰ ਲਈਏ ਤਾਂ ਬੱਚੇ ਦਾ ਪੰਦਰਾਂ ਅਠਾਰਾਂ ਲੱਖ ਰੁਪਈਏ ਦੇ ਵਿੱਚ ਸੋਹਣਾ ਹੱਸ ਕੇ ਸਾਰੇ ਖਰਚਾ ਪੂਰਾ ਹੋ ਜਾਂਦਾ ਅਤੇ ਬੱਚਾ ਈਜ਼ੀਲੀ ਇੱਕ ਨੰਬਰ 'ਚ ਪਹੁੰਚਦਾ ਵਾ।
ਜੀ।
ਠੀਕ ਆ, ਜਾ ਕੇ ਸਟੱਡੀ ਕਰਦਾ ਵਾ, ਉਦੋਂ ਬਾਅਦ ਵਿੱਚ ਉਹਨੂੰ ਉਹਦੀ ਫਿਊਚਰ ਵੀ ਬਣਦਾ ਵਾ ਉੱਥੇ।
ਸਰ, ਸਟੱਡੀ ਫਿਰ ਕਿੰਨਾ ਟਾਈਮ ਕਰਨੀ ਪੈਂਦੀ ਹੈ ਜੀ ਜਦੋਂ ਪਲੱਸ ਟੂ ਕਰਕੇ ਚਲਿਆ ਜਾਂਦਾ?
ਸਰ, ਜਿਹੜਾ ਪਲੱਸ ਟੂ ਵਾਲਾ ਬੱਚਾ ਵਾ, ਉਹਦੇ ਲਈ ਤਿੰਨ ਸਾਲ ਦੀ ਸਟੱਡੀ ਆ।
ਤਿੰਨ ਸਾਲ ਹੈ, ਜ਼ਰੂਰੀ ਹੈ ਜੀ।
ਹਾਂਜੀ, ਔਰ ਉਸ ਤੋਂ ਬਾਅਦ ਜਿਹੜਾ ਜਿਹੜੇ ਬੱਚੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਇੰਡੀਆ 'ਚ, ਉਹ ਬੱਚੇ ਨੂੰ ਦੋ ਸਾਲ ਦੀ ਸਟੱਡੀ ਮਿਲਦੀ, ਮਾਸਟਰ ਡਿਗਰੀ।
ਜੀ।
ਜਿਹੜੇ ਬੱਚੇ ਨੇ ਇੰਡੀਆ 'ਚ ਮਾਸਟਰ ਡਿਗਰੀ ਕੀਤੀ ਹੋਈ ਆ, ਉਹਨੂੰ ਅਸੀਂ ਉੱਥੇ ਰਿਸਰਚ ਜਾਂ ਪੀ ਐਚ ਡੀ ਲੈ ਕੇ ਦਿੰਦੇ ਆ ਦੋ ਸਾਲ ਦੀ।
ਜੀ। ਸਰ, ਤਿੰਨ ਸਾਲ ਦਾ ਕਿੰਨਾ ਖਰਚਾ ਆ ਜਾਂਦਾ ਸਟੱਡੀ ਦਾ ਜੀ ਅੰਦਾਜ਼ਾ ਜਿਹਾ?
ਦੇਖੋ, ਇੱਥੇ ਆਸਟ੍ਰੇਲੀਆ ਦੀ ਗੱਲ ਕਰ ਲਈਏ ਆਪਾਂ ਤੇ ਇੱਥੇ ਨਾ ਸੱਤ ਅੱਠ ਲੱਖ ਰੁਪਏ ਤੋਂ ਫੀਸ ਸ਼ੁਰੂ ਹੋ ਜਾਂਦੀ ਛੇ ਮਹੀਨਿਆਂ ਦੀ।
ਛੇ ਮਹੀਨੇ ਦੀ ਜੀ।
ਉਸ ਤੋਂ ਬਾਅਦ ਵਿੱਚ ਤੀਹ ਪੈਂਤੀ ਲੱਖ ਰੁਪਏ ਤੱਕ ਦੀਆਂ ਯੂਨੀਵਰਸਿਟੀ ਕਾਲਜ ਹੈਗੇ ਆ ਜਿਨ੍ਹਾਂ ਦੀ ਛੇ ਮਹੀਨੇ ਦੀ ਫੀਸ ਆ।
ਜੀ। ਤੇ ਬੱਚਾ ਨਾਲ ਕੰਮ ਵੀ ਕਰ ਸਕਦਾ ਜੀ?
ਹਾਂਜੀ, ਬਿਲਕੁਲ, ਚਾਲੀ ਆਵਰਸ ਪਰ ਫੋਰਟਨਾਈਟ ਵਰਕ ਕਰ ਸਕਦੇ ਇੱਕ ਨੰਬਰ ਦੇ ਵਿੱਚ।
ਜੀ।
ਉਹਨੂੰ ਗਵਰਨਮੈਂਟ ਉਹਨਾਂ ਨੂੰ ਉਹ ਚਾਲੀ ਆਵਰਸ ਅਲਾਉ ਕਰਦੀ ਆ ਵੀ ਬੱਚਾ ਆਪਦਾ ਰਹਿਣ, ਖਾਣ ਪੀਣ ਦਾ ਖਰਚਾ ਕੱਢ ਸਕੇ।
ਓਕੇ, ਇੱਕ ਨੰਬਰ ਜੀ।
ਉਹਨਾਂ ਕੁ ਇੰਟਰਨੈਸ਼ਨਲ ਸਟੂਡੈਂਟ ਲਾਅ ਦੇ ਹਿਸਾਬ ਨਾਲ ਆਪਾਂ ਗੱਲ ਕਰੀਏ ਤਾਂ ਇੰਨਾ ਕੁ ਬੱਚ ਸਾਰੀਆਂ ਕੰਟਰੀਆਂ ਅਲਾਉ ਕਰਦੀਆਂ ਵਾ, ਪਰ ਇਹ ਆ ਵੀ ਆਸਟ੍ਰੇਲੀਆ ਦੇ ਵਿੱਚ ਕੰਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਤਾਂ ਬੱਚਾ ਦੋ ਰੁਪਈਏ ਕਮਾ ਵੀ ਲੈਂਦਾ ਸਰ।
ਜੀ। ਸਰ, ਫਿਰ ਕਿੰਨਾ ਕਿੰਨੇ ਦਿਨ ਜਾਣਾ ਜ਼ਰੂਰੀ ਹੈ ਜੀ ਮਹੀਨੇ 'ਚ? ਮਤਲਬ ਜੇ ਆਪਾਂ ਦੇਖੀਏ ਵੀ ਅਹ, ਛੁੱਟੀਆਂ ਦਾ ਸੈਚਰਡੇ ਸੰਡੇ ਦੀ ਤਾਂ ਛੁੱਟੀ ਹੁੰਦੀ ਹੈ ਜੀ, ਬਾਕੀ ਕਿੰਨੇ ਦਿਨ ਉੱਥੇ ਜਾਣਾ ਜ਼ਰੂਰੀ ਹੈ ਆਪਣਾ ਸਟੱਡੀ ਲਈ ਜੀ? ਇਹ ਵੀ ਸੁਣਨ 'ਚ ਆਇਆ ਵੀ ਮਤਲਬ ਵੀ।
ਦੇਖੋ, ਇਹ ਇਹ ਕਾਲਜ ਯੂਨੀਵਰਸਿਟੀਆਂ ਦਾ ਅਲੱਗ-ਅਲੱਗ ਸਿਸਟਮ ਹੁੰਦਾ।
ਓਕੇ ਜੀ।
ਕੁਝ ਕਾਲਜ ਦੇ ਵਿੱਚ ਦੋ ਦਿਨ ਕਲਾਸ ਹੁੰਦੀ ਆ।
ਜੀ।
ਜੇ ਆਪਾਂ ਯੂਨੀਵਰਸਿਟੀਜ਼ ਦੀ ਗੱਲ ਕਰੀਏ, ਉੱਥੇ ਚਾਰ ਤੋਂ ਪੰਜ ਦਿਨ ਵੀਕਲੀ ਕਲਾਸ ਹੁੰਦੀ ਆ, ਠੀਕ ਹੈ।
ਜੀ।
ਕੁਛ ਕਾਲਜ ਤਿੰਨ ਦਿਨ ਦੀ ਕਲਾਸ ਲੈਂਦੇ ਆ। ਉੱਥੇ ਕਲਾਸਿਸ ਦਾ ਸਿਸਟਮ ਵੀ ਜਿਹੜਾ ਡਿਫਰੈਂਟ ਆ, ਮਾਰਨਿੰਗ ਕਲਾਸ ਆ, ਆਫਟਰਨੂਨ ਆ ਜਾਂ ਈਵਨਿੰਗ ਆ, ਦੋ ਤਿੰਨ ਬੈਚਸ ਚੱਲਦੇ ਹੁੰਦੇ ਆ।
ਠੀਕ ਹੈ ਜੀ। ਸਰ, ਜੋ ਤਿੰਨ ਸਾਲ ਦੀ ਸਟੱਡੀ ਕੰਪਲੀਟ ਕਰ ਲੈਂਦਾ ਬੱਚਾ ਤੇ ਤਿੰਨ ਸਾਲ ਤੋਂ ਬਾਅਦ ਮਤਲਬ ਫ੍ਰੀ ਹੋ ਜਾਂਦਾ ਸਟੱਡੀ ਤੋਂ, ਉਸ ਤੋਂ ਬਾਅਦ ਉਹਨੂੰ ਜੀ ਪੀਆਰ ਮਿਲਦੀ ਹੈ ਜਾਂ ਮਤਲਬ?
ਹਾਂਜੀ, ਉਹਨੂੰ ਟੈਂਪਰੇਰੀ ਵੀਜ਼ਾ ਕਹਿ ਦਿੰਦੇ, ਰੈਜ਼ੀਡੈਂਸ ਵੀਜ਼ਾ ਆਪਾਂ ਜਿਹਨੂੰ ਪੋਸਟ ਸਟੱਡੀ ਵਰਕ ਪਰਮਿਟ ਮਿਲਦਾ ਬੱਚੇ ਨੂੰ, ਵੀ ਬੱਚੇ ਨੇ ਇੱਥੇ ਪੜ੍ਹਾਈ ਕੀਤੀ, ਉਦੋਂ ਬਾਅਦ 'ਚ ਇੰਟਰਨੈਸ਼ਨਲ ਐਕਸਪੀਰੀਅੰਸ ਗੇਨ ਕਰ ਸਕੇ।
ਜੀ। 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 ਜੀ।
ਉਹਦੇ ਲਈ ਗਵਰਨਮੈਂਟ ਉਹਨੂੰ ਏਰੀਆ ਵਾਈਜ਼ ਕਿਤੇ ਦੋ ਸਾਲ ਆ, ਕਿਤੇ ਤਿੰਨ ਸਾਲ ਆ, ਔਰ ਕਿਸੇ ਏਰੀਏ 'ਚ ਚਾਰ ਸਾਲ ਦਾ ਪੋਸਟ ਸਟੱਡੀ ਵਰਕ ਪਰਮਿਟ ਵੀ ਮਿਲਦਾ। ਹੁਣ ਜੇ ਆਪਾਂ ਮਾਸਟਰ ਡਿਗਰੀ ਵਾਲੇ ਬੱਚੇ ਆ ਜਿਹੜੇ ਇੰਡੀਆ ਜਿਨ੍ਹਾਂ ਨੇ ਮਾਸਟਰ ਕੀਤੀ ਔਰ ਉਹ ਰਿਸਰਚ ਪ੍ਰੋਗਰਾਮ ਲਈ ਜਾ ਰਹੇ ਆ, ਤਾਂ ਉਹ ਦੋ ਸਾਲ ਦੀ ਰਿਸਰਚ ਤੋਂ ਬਾਅਦ 'ਚ ਉਹਨਾਂ ਨੂੰ ਛੇ ਸਾਲ ਦਾ ਵਰਕ ਪਰਮਿਟ ਦਿੰਦੀ ਗਵਰਨਮੈਂਟ।
ਠੀਕ ਹੈ ਜੀ। ਜੀ। ਜੀ।